ਰੋ ਨਾ ਬਾਪੂ, ਰੋ ਨਾ, ਰੋ ਨਾ ਯਾਰ, ਇਹ ਕੰਮ ਨਾ ਕਰ, ਰੋ ਨਾ।
ਮੇਰੇ ਕੋਲ ਉਹ ਹੋਰ ਆਈ ਨਹੀਂ ਕੁਛ ਆਈ ਸੀਗਾ।
ਚੱਲ ਬਾਪੂ, ਇੱਕ ਚੀਜ਼ ਆ, ਤੇਰੀ ਜਾਨ ਬਚ ਗਈ।
ਜਮੀ ਜਮੀ ਮੇਰੇ ਤਾਂ ਗਰੀਬ ਮਾਰ ਹੋ ਗਈ ਪੁੱਤ।
ਉਹ ਜਾਨ,
ਇੱਕ ਆਹ ਦੇਖ ਲਓ, ਆਹ ਤਾਂ ਰਾਤ ਦਾ ਤਾਜ਼ਾ ਹੀ ਹੋਇਆ ਹੋਇਆ ਹੈਗਾ।
ਹਾਂ, ਕਿਉਂਕਿ ਇੱਥੇ ਤੋੜ ਭੰਨ ਹੋਣ ਕਰਕੇ ਟਾਇਰ ਇੱਧਰ ਉੱਧਰ ਚੜ ਗਿਆ ਹੋਣਾ ਹਨਾ। ਆਹ ਦੇਖੀ, ਉਹ ਗ- ਉਹ ਟਰੱਕ ਜਮੀ ਖਤਮ ਹੋ ਗਿਆ ਓਏ।
ਟਾਇਰ ਯਾਰ ਕੀ ਇੱਥੇ ਪਤਾ ਲੱਗਦਾ ਮੂਹਰੇ, ਕੀ ਪਤਾ ਲੱਗਦਾ ਹੋਊਗਾ।
ਦੇਖੀ, ਉਹ ਦੇਖੀ, ਥੱਲੋਂ ਜਮੀ ਖਤਮ ਆ।
ਚੱਲ ਪੁੱਛ ਮਾੜਾ ਜਿਹਾ ਜੇ। ਆਹ ਦੇਖੋ ਯਾਰ, ਲੈ ਮੂਹਰਲੇ ਟਾਇਰ ਮਗਰਲੇ ਟਾਇਰਾਂ ਕੋਲੇ ਲਿਆਂਦੇ ਪਏ ਨੇ।
ਜਿਸ ਤਣ ਲੱਗੀਆਂ ਸੋਈ ਜਾਣੇ ਹਨਾ। ਆਏ ਹਾਏ ਓਏ, ਬੜਾ ਮ- ਨੁਕਸਾਨ ਹੋਇਆ ਯਾਰ। ਸੋ ਦੋਸਤੋ, ਥੋੜਾ ਪੱਖੋ ਕੈਂਚੀਆਂ ਵਾਲੇ ਟੋਲ ਪਲਾਜ਼ੇ ਤੋਂ ਬਚ ਕੇ ਚੱਲਿਆ ਕਰੋ ਵੀਰ ਬਣ ਕੇ।
ਮਾੜਾ ਜਿਹਾ ਚੀਮੇ ਲੰਘ ਗਏ ਤੇ ਇਧਰੋਂ ਪੱਖੋਂ ਕੈਂਚੀਆਂ ਲੰਘ ਗਏ, ਮਾੜੀ ਜੀ ਚਾਲ ਜਿਹੜੀਆਂ ਦੀ ਸਲੋ ਕਰ ਲਿਆ ਕਰੋ ਮਿੱਤਰੋ।
ਹਾਂ ਹਾਂ, ਕਿਉਂਕਿ ਨਕਸ
ਰਾਤ ਧੁੰਦ ਸੀ ਥੋੜਾ ਮੀਂਹ ਨਾ ਕਰਕੇ, ਤੇ ਤੁਸੀਂ ਆਹ ਦੇਖ ਸਕਦੇ ਹੁਣ ਵੀ ਗੱਡੀ ਦੇ ਮੂਹਰਲੇ ਟਾਇਰ ਮਗਰਲੇ ਟਾਇਰਾਂ ਕੋਲੇ ਲਿਆਂਦੇ ਪਿਆ ਜਮਾਂ
ਹੂੰ ਹਾਂ, ਪੱਖੋ ਕੈਂਚੀਆਂ ਵਾਲਾ ਟੋਲ ਪਲਾਜ਼ਾ। ਹੁਣ ਇੱਕ ਚੀਜ਼ ਤਾਂ ਹੈਗੀ, ਜੇ ਸਾਫ਼ ਕਰਨਾ ਹੁੰਦਾ ਹੁਣ ਤਾਂ ਕਰ ਦਿੰਦੇ, ਇਹ ਹੌਲੀ ਹੌਲੀ ਬਸ ਤੰਗ ਹੀ ਕਰਨਾ ਸੰਗਤ ਨੂੰ।
ਕਰ ਦਿੰਦੇ। ਜਿਹੜਾ ਬਣੀ ਜਾਂਦਾ ਉਹਤੇ ਵੀ ਐਕਸੀਡੈਂਟ ਹੁੰਦੇ ਆ, ਉੱਥੇ ਵੀ
ਹਾਂ, ਉਹ ਸਾਈਨ ਸੂਨ ਜੇ ਘੱਟ ਨੇ ਉੱਥੇ ਕਿ ਵੀ ਵੱਡਾ
ਉੱਥੇ ਵੀ ਸਾਈਨ ਅਪ ਘੱਟ ਨੇ।
ਹੋਰ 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 ਪੁੱਤ, ਉਧਰੋਂ ਬ੍ਰੇਕਾਂ ਫੇਲ ਸੀ, ਨਹੀਂ ਕਾਰ ਤੇ ਚੜ੍ਹਦੀ, ਉਹ ਮਰਦੇ ਸਾਰੇ ਤਿੰਨੇ ਚਾਰੇ।
ਸਾਧਨ ਸਾਧਨ ਜਾ ਰਿਹਾ ਹਨਾ। ਇਹ ਕਾਲੀ ਮਰਵਾਉਂਦੀ ਆ, ਕਾਲੀ ਨੇ ਕੰਮ ਕਰਾਇਆ।
ਹੂੰ
ਸਹੀ ਆ।
ਫਿਰ ਹਾਰ ਕੇ ਪੁੱਤ ਇਹਦੀ ਤਾਂ ਨਹੀਂ ਕਰਦੀ ਹੈ ਆਲਟੋ ਇਹਦੀ ਤੇ।
ਅੱਛਾ, ਆਪ ਦਾ ਨੁਕਸਾਨ ਹੀ ਕਰਾ ਲਿਆ।
ਹੋਰ ਵੀ ਹੋਰ ਫਿਰ ਕਰਾਂ ਕੀ ਫਿਰ? ਨਹੀਂ ਕਾਰ ਵਾਲੇ ਮਰਦੇ ਨੇ ਪੁੱਤ ਚਾਰ ਪੰਜ, ਫਿਰ ਬੜਾ ਨੁਕਸਾਨ ਹੁੰਦਾ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਮਹਾਰਾਜ ਪੁੱਤ।
ਮਹਾਰਾਜ ਫੂਲ ਮਹਾਰਾਜ। ਆ ਨੁਕਸਾਨ ਹੀ ਬਾਪੂ ਬੜਾ ਹੋ ਗਿਆ।
ਹੋਰ ਵਿਚਾਰੇ ਗਰੀਬ ਮਾਰ ਹੋ ਗਈ ਜਿਵੇਂ ਪੁੱਤ।
ਇਹ ਕਿ- ਇਕੱਲੇ ਦੀ ਹੈ ਇਧਰ ਹੈ?
ਹੋਰ ਪੁੱਤ, ਹੋਰ
ਕਿੱਥੇ ਪਾਇਆ ਹੋਇਆ ਟਰੱਕ ਇਹ?
ਸੁਨਾਮ ਪਾਇਆ ਹੈ।
ਸੁਨਾਮ ਪਾਇਆ ਹੋਇਆ। ਤੇਰਾ ਆਪ ਦਾ ਟਰੱਕ ਸੀ ਇਹ?
ਹੋਰ ਯਾਰ ਰੋਟੀ ਖਾਂਦੇ ਪਏ।
ਇੱਕੋ ਹੀ ਆ ਤੇਰੇ ਕੋਲ? ਚੱਲ ਕੋਈ ਨਹੀਂ ਬਾਪੂ, ਮਾਲਕ ਭਲੀ ਕਰੂਗਾ। ਤੇ ਕਈ ਵਾਰੀ ਬਾਈ ਕਿਸੇ ਕੋਲੇ ਟਰੱਕਾਂ ਦਾ ਸਮਾਨ ਪਿਆ ਹੁੰਦਾ ਤਾਂ ਬਾਪੂ ਦੀ ਮਦਦ ਜ਼ਰੂਰ ਕਰ।
ਗੱਡੀਆਂ ਵਾਲੇ ਸੀ, ਗੱਡੀ ਵਾਲੇ ਨੇ ਪੁੱਠੀ ਸਾਈਡ ਲਿਆਂਦਾ ਜੀ ਇਧਰੋਂ।
ਗੱਡੀਆਂ ਨਾ ਨਾ ਗੱਡੀਆਂ ਵਾਲੇ ਅ, ਪਾਸ ਕਰਕੇ ਆਏ ਨੇ।
ਨਾ ਕਾਰ ਇਧਰੋਂ ਕਾਰ ਆ ਗਈ ਪੁੱਤ।
ਅੱਛਾ,
ਬਾਪੂ ਨੰਬਰ ਬੋਲ ਦੇ।
ਚੱਲ
ਰੋ ਨਾ, ਰੋ ਨਾ, ਰੋ ਨਾ ਯਾਰ, ਰੋ ਨਾ ਬਾਪੂ, ਰੋ ਨਾ, ਰੋ ਨਾ ਯਾਰ, ਇਹ ਕੰਮ ਨਾ ਕਰ, ਰੋ ਨਾ।
ਮੇਰੇ ਕੋਲ ਉਹ ਹੋਰ ਆਈ ਨਹੀਂ ਕੁਛ ਆਈ ਸੀਗਾ।
ਚੱਲ ਬਾਪੂ, ਇੱਕ ਚੀਜ਼ ਆ, ਤੇਰੀ ਜਾਨ ਬਚ ਗਈ।
ਜਮੀ ਜਮੀ ਮੇਰੇ ਤਾਂ ਗਰੀਬ ਮਾਰ ਹੋ ਗਈ ਪੁੱਤ।
ਉਹ ਜਾਨ ਬਚ ਗਈ ਬਾਪੂ। ਦੇਖ ਲਓ ਆਪਣੀ। ਬਾਪੂ ਮੇਰੀ ਗੱਲ ਸੁਣ ਇੱਧਰ, ਨੰਬਰ ਬੋਲ ਦੇ ਤੇਰਾ ਆਪ ਦਾ ਫੋਨ ਨੰਬਰ ਬੋਲ ਦੇ।
ਹਾਂ ਹਾਂ ਬੇਟਾ। ਕਾਹਦਾ ਬੇਟਾ? ਮੇਰਾ ਨੰਬਰ ਹੈਗਾ ਪੁੱਤ ਅੱਸੀ ਨਾ ਬਿਆਸੀ ਅੱਠ ਸੌ ਅੱਸੀ
ਅੱਸੀ ਬਿਆਸੀ ਬਿਆਸੀ ਅੱਠ ਸੌ ਅੱਸੀ
ਸਤਾਸੀ ਇੱਕ ਸੌ ਸਤਵੰਜਾ ਪੁੱਤ।
ਸਤਾਸੀ ਇੱਕ ਸੌ ਸਤਵੰਜਾ।
ਹਾਂ ਬੇਟਾ,
ਆ ਮਾੜਾ ਜਿਹਾ ਇੱਧਰ ਤੇਰੇ ਟਰੱਕ ਦਿਖਾ ਦਈਏ ਬਾਪੂ ਦਾ ਯਾਰ। ਤੁਸੀਂ ਵੀ ਬਾਈ ਨਾਲ ਹੀ ਹੋ?
ਇਹ ਬੇਟਾ ਮੇਰਾ ਪੁੱਤ।
ਬਈ, ਤੁਹਾਡਾ ਨੰਬਰ ਬੋਲ ਦੇ ਬਈ ਬਾਪੂ ਤੋਂ। ਬਾਪੂ ਨੇ ਨੰਬਰ ਸਹੀ ਬੋਲਿਆ? ਬਿਆਸੀ ਕਿੰਨਾ ਸੀ?
ਬਿਆਸੀ ਅੱਠ ਸੌ ਅੱਸੀ।
ਬਿਆਸੀ ਅੱਠ ਸੌ ਅੱਸੀ।
ਹਾਂ ਪੁੱਤ।
ਤੇ ਦੋਸਤੋ ਬੇਨਤੀ ਆ ਭਰਾ ਬਣ ਕੇ, ਜਿਹੜੇ ਬੰਦੇ ਕੋਲੇ ਸਮਾਨ, ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ।
ਹੋਰ ਯਾਰ ਮੈਂ ਜਮੀ ਗਰੀਬ ਬੰਦਾ ਗਾ, ਜਮੀ ਗਰੀਬ ਮਾਰ ਹੋ ਗਈ ਕੁਛ।
ਤੇ ਵਾਹਣ ਕਿੰਨਾ ਕਾ ਬਾਪੂ? ਕੁਛ ਵੀ ਨਹੀਂ, ਕੱਲਾ ਟਰੱਕ ਹੀ ਸੀ।
ਬਸ।
ਇੱਕ ਧੀ ਹੈ ਪੁੱਤ, ਵਿਆਹੀ, ਉਹ ਘਰੇ ਬੈਠੀ ਹੈ ਜੀ।
ਅੱਛਾ,
ਉਹ ਭੈਣ ਜੋ ਚਿੱਟਾ ਵੀ ਲੱਗ ਗਿਆ ਪੁੱਤ।
ਇਹ ਵੀ ਬਾਹਲੇ ਮਾੜੇ ਹਾਲਾਤ ਨੇ। ਸੋ ਦੋਸਤੋ ਬੇਨਤੀ ਆ ਵੀ ਬਜ਼ੁਰਗ ਦਾ ਸਾਥ ਦਿਓ ਯਾਰ, ਤੇ ਨੰਬਰ ਤੁਹਾਨੂੰ ਬੋਲਤਾ, ਤੇ ਜੇ ਕੋਈ ਵੀਰ ਮਦਦ ਕਰਨਾ ਚਾਹੁੰਦਾ, ਗਰੀਬ ਜ਼ਿਮੀਂਦਾਰੀ ਹੋ,
ਜਮੀ ਗਰੀਬ ਤਾਂ ਹੈਗਾ ਤੇ ਜ਼ਿੰਮੇਵਾਰੀ ਪੁੱਤ ਹੈ ਨਹੀਂ, ਪਰ ਆਹੀ ਸੀ ਮੇਰੇ ਕੋਲ ਇਕੱਲਾ ਸਾਧਨ।
ਮਾੜਾ ਪਿੰਡ ਦੁਬਾਰੇ ਬੋਲਦਾ, ਪਰ ਰਹਿੰਦੇ ਕਿੱਥੇ ਜਾਂ?
ਪਿੰਡ ਮਹਾਰਾਜ ਆ ਪੁੱਤ ਮੇਰਾ, ਪਿੰਡ ਫੂਲ ਮਹਾਰਾਜ।
ਫੂ ਫੂਲ ਮਹਾਰਾਜ।
ਹਾਂ, ਰਹਿੰਦਾ ਮੈਂ ਸੁਨਾਮ ਆ ਪੁੱਤ।
ਰਹਿੰਦੇ ਕਿਹੜੇ ਸਾਈਡ ਤੋਂ ਰਹਿੰਦੇ? ਸੁਨਾਮ, ਠੀਕ, ਉੱਥੇ ਹੀ ਰਹਿਸ਼ ਆ।
ਹਾਂ ਬੇਟਾ, ਸੁਨਾਮ ਗੱਡੀ। ਹਾਂ ਬੇਟਾ, ਸੁਨਾਮ ਜਿਹੜਾ ਐਸੇ।
ਠੀਕ ਆ। ਸੋ ਇਹੋ ਜਿਹਾ ਕੰਮ ਤਾਂ ਯਾਰ ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ ਹਨਾ।
ਹੋਰ ਯਾਰ ਬਸ ਉਹ ਉਹਨਾਂ ਨੂੰ ਬਚਾ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਪੁੱਤ ਮੈਂ ਤਾਂ ਆਪ ਦਾ ਨੁਕਸਾਨ ਕਰ ਲਿਆ।
ਆਹ ਤੇਰਾ ਦਾ ਬਾਪੂ ਮੈਂ ਤਾਂ ਦੇਖੀ ਨਾ, ਆਪਦਾ ਨੁਕਸਾਨ ਹੀ ਹੋ ਗਿਆ।
ਹੋਰ ਬੇਟਾ, ਇੰਨਾ ਸ਼ੁਕਰ ਆ ਵਿਚਾਰੇ ਪੁਲਿਸ ਵਾਲੇ ਸੀਗੇ, ਇਹ ਆ ਗਏ ਭੱਜ ਕੇ।
ਹਾਂਜੀ, ਚੱਲ ਇੱਕ ਚੀਜ਼ ਆ ਬਾਪੂ, ਇਹ ਤਾਂ ਚੱਲ ਫੇਰ ਵੀ ਹੋ ਜੂ, ਤੇਰੀ ਜਾਨ ਬਚ ਰਹੀ, ਜਵਾਕ ਜੱਲਾ ਤੇਰਾ ਤੇਰੇ ਕੋਲੇ ਆ ਨਾ ਮਾਲਕ ਦੀ।
ਹੋਰ ਬੇਟਾ, ਭੈਣ ਚੋਦ ਸਹੀ ਗੱਲ ਹੈ।
ਹਾਂ, ਇਹਦਾ ਚੱਲ ਲੋਹਾ ਫੇਰ ਸਿੱਧਾ ਹੋ ਜੂਗਾ, ਇਹਦਾ ਮਿਹਨਤ ਆ ਚੱਲ ਐ ਵੀ ਛੇ ਮਹੀਨੇ ਹੋਰ ਮਗਰ ਪੈ ਗਿਆ।
ਹਾਂ, ਛੋਟੇ ਭਾਈਆਂ ਦਾ ਸਹਾਰਾ ਹੋਵੇ ਪੁੱਤ, ਆਪੀ ਹੋ ਜਾਂਦੀ ਮਤ।
ਹਾਂ, ਸੋ ਦੋਸਤੋ ਕਈ ਵਾਰੀ ਕਿਸੇ ਕੋਲੇ ਸਮਾਨ ਹੁੰਦਾ, ਟਰੱਕਾਂ ਵਾਲੇ ਵੀਰ ਵੀਡੀਓ ਦੇਖਦੇ ਹੁਣ, ਭਰਾ ਬਣ ਕੇ ਬਾਪੂ ਜੀ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਆਹ ਦੇਖ ਲਓ ਤੁਹਾਡੇ ਸਾਹਮਣੇ ਹਾਲਾਤ। ਇਹ ਵੀ ਬਈ ਇੱਕ ਗੱਡੀਆਂ ਵਾਲਿਆਂ ਨੂੰ ਬੇਨਤੀ ਆ ਭਰਾ ਬਣ ਕੇ, ਜੇ ਤੁਹਾਨੂੰ ਪ੍ਰਮਾਤਮਾ ਨੇ ਇੰਨੀ ਕੁ ਪਹੁੰਚ ਦੇਤੀ ਹੈ ਨਾ, ਗੱਡੀਆਂ ਵਾਲੇ ਤੁਸੀਂ ਹੋ ਗਏ, ਉਹ ਚੀਜ਼ ਨੂੰ ਤੁਸੀਂ ਮਾੜਾ ਜਿਹਾ ਦੇਖਿਆ ਕਰੋ ਵੀ ਕਾਰ ਵਾਲੇ
ਕਾਰਾਂ ਵਾਲੇ ਬੜਾ ਧੱਕਾ ਕਰਦੇ ਨੇ ਪੁੱਤ, ਬੜਾ ਨਜਾਇਜ਼ ਧੱਕਾ ਕਰਦੇ ਨੇ। ਉਹਨੂੰ ਲਿਆ ਕੇ ਭੈਣ ਚ ਨੇ ਮੂਹਰੇ ਪਾਸ ਕਰੀਏ ਮੇਰੇ, ਤਾਂ ਹੀ ਮੇਰਾ ਆਹ ਕੰਮ ਹੋਇਆ ਕਿ ਨਹੀਂ ਹੁੰਦਾ ਨਹੀਂ ਸੀਗਾ।
ਹੁੰਦਾ ਨਹੀਂ ਸੀ, ਨਹੀਂ ਤਾਂ ਲੰਘ ਗਿਆ ਸੀ।
ਹਾਂ, ਹੋਰ ਮੈਨੂੰ ਕੋਈ ਰਾਹ ਨਹੀਂ ਦਿਖਿਆ ਪੁੱਤ ਕਿਸੇ ਪਾਸੇ, ਮੈਂ ਹੀ ਚਲਾਉਂਦਾ ਸੀ ਪੁੱਤ।
ਤੂੰ ਹੀ ਚਲਾਉਂਦਾ ਸੀ ਬਾਪੂ
ਨਹੀਂ ਉਹ ਮਰਦੇ ਉਹਨਾਂ ਤੇ ਚੜ੍ਹਦੀ ਗੱਡੀ ਪੂਰੀ ਫੁੱਲ ਸਪੀਡ ਤੇ ਹੋ ਗਈ ਤੇ ਬ੍ਰੇਕਾਂ ਫੇਲ ਹੋ ਗਈਆਂ ਪੁੱਤ।
ਰਾਤ ਫਿਰ ਇੱਥੇ ਹੀ ਸੀ ਬਾਪੂ?
ਹਾਂ ਬੇਟਾ, ਰਾਤ ਇਹਨਾਂ ਕੋਲੇ ਸੀ, ਪੁਲਿਸ ਵਾਲਿਆਂ ਕੋਲੇ।
ਆਹ ਰੇਤਾ ਬਾਹਲਾ ਹੋਇਆ ਪਿਆ ਤੇਰੇ ਵੀ ਇਹਦਾ। ਆਹ ਫਿਰ ਆਪੇ ਤੁਸੀਂ ਆਪ ਲੱਦੀਆਂ ਨੇ ਉਹ?
ਹਾਂ ਬੇਟਾ, ਹੁਣ ਲੇਬਰ ਲਿਆਂਦੀ ਸੀਗੀ।
ਅੱਛਾ, ਲੇਬਰ ਲਿਆਂਦੀ ਸੀ, ਉਹ ਵੀ ਤੇਰੇ ਬੱਲੇ ਪਈ ਗਈ ਹੈ।
ਹਾਂ। ਹੋਰ ਬੇਟਾ,
ਆਏ ਆਹ ਦਿਖਾ ਦੇ ਬਈ ਇਧਰੋਂ,
ਉਹ ਕਾਪੀ ਜੀ ਚੱਕ ਲਈ ਸੀ ਪੁੱਤ।
ਆਹ ਦਿਖਾ ਦੇ। ਆਹਾ ਓਏ, ਗੱਡੀਆਂ ਵਾਲਿਆਂ ਨੂੰ ਬਚਾਉਣ ਕਰਕੇ ਆਹ ਕੰਮ ਹੋਇਆ।
ਹੋਰ ਯਾਰ ਪੁੱਤ, ਨਾ ਨਾ ਕੋਈ ਨਹੀਂ ਖੜਿਆ ਪੁੱਤ, ਭੱਜ ਗਏ ਸਭ।
ਗੱਡੀਆਂ ਵਾਲੇ ਖੜ ਗਏ ਸੀ ਕਿ ਲੰਘ ਗਏ? ਨੰਬਰ ਨੰਬਰ ਪਤਾ ਨਹੀਂ ਲੱਗਿਆ, ਪਰ ਤੈਨੂੰ ਤਾਂ ਕੀ ਪਤਾ ਲੱਗੂ ਬਾਪੂ, ਨੁਕਸਾਨ ਹੀ ਬੜਾ ਹੋ ਗਿਆ ਤੇਰਾ।
ਕੁਛ ਨਹੀਂ ਪਤਾ ਲੱਗਾ, ਖੜੀ ਨਹੀਂ ਪੁੱਤ ਦਾ। ਹੋਰ ਬੇਟਾ, ਜਮੀ ਗਰੀਬ ਮਾਰ ਹੋ ਗਈ ਪੁੱਤ ਮੇਰੀ।
ਸੋ ਦੋਸਤੋ ਬਜ਼ੁਰਗ ਕੋਲੇ ਇਹੀ ਟਰੱਕ ਆ ਵੀ ਆਪਣਾ ਕਮਾਈ ਦਾ ਸਾਧਨ ਸੀ ਹਨਾ, ਇੱਕ ਨੂੰ ਲਾਣੇਦਾਰ ਕਹਿ ਸਕਦੇ ਹਾਂ ਘਰ ਦਾ, ਤੇ ਉਹੀ ਆ ਹੁਣ ਤੁਹਾਡੇ ਸਾਹਮਣੇ ਡਿਵਾਈਡਰ ਤੇ ਚੜਿਆ ਖੜਿਆ ਹਨਾ। ਤੇ ਵੀਰ ਬਣ ਕੇ ਬੇਨਤੀ ਆ, ਜਿਹੜੇ ਵੀਰਾਂ ਕੋਲੇ, ਕਈਆਂ ਕੋਲੇ ਟਾਇਰ ਵੀ ਪਏ ਹੁੰਦੇ ਨੇ ਹਨਾ, ਤਕੜੇ ਬੰਦਿਆਂ ਨੂੰ ਯਾਰ ਲੱਗਦਾ ਕੁਛ ਨਹੀਂ, ਤਕੜੇ ਪਰਿਵਾਰਾਂ ਨੂੰ ਲੱਗਦਾ ਕੁਛ ਨਹੀਂ, ਵਿਚਾਰੇ ਦੀ ਰੋਟੀ ਚੱਲਦੀ ਹੋ ਜੂਗੀ।
ਹਾਂ ਸਹੀ ਗੱਲ ਹੈ ਬੇਟਾ।
ਜਿਵੇਂ ਬਾਪੂ ਨੇ ਦੱਸਿਆ ਵੀ ਕੋਈ ਧੀ ਸੀ ਉਹ ਵੀ ਘਰੇ ਬੈਠੀ ਆ, ਸੋ ਜਿਹੜਾ ਸੇੜਾ ਸੀ ਉਹ ਚਿੱਟਾ ਚੁੱਟਾ ਲੱਗ ਗਿਆ ਪੀਣ।
ਉਹ ਵੀਹ ਕਿੱਲੇ ਬਣਦੇ ਸੀ ਪੁੱਤ ਉਹਦੇ ਕੋਲ।
ਚੱਲ ਬਾਪੂ ਚੱਲ ਮਨ ਨਾ ਹੌਲਾ ਕਰ, ਤੇ ਸੰਗਤ ਆਪਣੀ ਉਹ ਕਰੂ, ਤੇਰਾ ਨੰਬਰ ਅਸੀਂ ਮੇਨ ਤੇ ਲਾ ਦਿਆਂਗੇ, ਤੇ ਜੇ ਕੋਈ ਦਾਨੀ ਵੀਰ ਦਾ ਫੋਨ ਆਇਆ ਤਾਂ ਸੁਣ ਲਈ ਹਨਾ।
ਠੀਕ ਹੈ, ਠੀਕ ਹੈ ਪੁੱਤ।
ਤੇ ਸੋ ਇੱਕ ਵਾਰੀ ਫੇਰ ਦਿਖਾ ਦੇ ਯਾਰ ਸਾਰਾ। ਆਹਦਾ ਮੂਹਰੋਂ ਦਾ ਇੰਜਣ ਉਂਜਣ ਵੀ ਖਤਮ ਹੀ ਹੋ
ਸਾਰੀ ਖਤਮ, ਸਾਰਾ ਕੁਝ ਖਤਮ ਹੈ ਯਾਰ।
ਉਹਦਾ ਸਾਰਾ ਮੂਹਰਲਾ ਸਕੰਜਾ ਹੀ ਆ ਗਿਆ ਸਾਰੇ ਟਾਇਰਾਂ ਟੂਰਾਂ ਦਾ, ਇੰਜਨ ਦਾ ਵੀ ਹੋ ਗਿਆ ਨਾ ਸਾਰਾ।
ਸਾ, ਇੰਜਣ ਵੀ ਸਾਰਾ ਉਹ ਬਾਡੀਆਂ ਬੁੱਡੀਆਂ ਹੈ, ਹੁਣ ਹੀ ਨਹੀਂ ਤਿਆਰ।
ਇਹ ਤਾਂ ਤਿਆਰ ਹੁੰਦੀ ਨਹੀਂ ਪੁੱਤ, ਹੋਣੀ ਨਹੀਂ ਤਿਆਰ ਇਹ ਨਾ। ਇੰਨੀ ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੀ ਕਿ ਮੈਂ ਕਰਾਉਂ ਕਿੱਥੋਂ।
ਪਹਿਲਾਂ ਬਾਪੂ ਡਰਾਈਵਰੀ ਕਰਦਾ ਸੀਗਾ, ਫਿਰ ਐ ਸੀ ਵੀ ਡਰਾਈਵਰੀ ਪੜਤਾ ਪਊ।
ਹਾਂ, ਡਰਾਈਵਰੀ ਕਰਦੇ ਕਰਦੇ ਨੇ ਪੁੱਤ ਆਹ ਲੈ ਲਈ, ਕਿਸੇ ਤੇਰੇ ਵਰਗੇ ਮਿੱਤਰ ਨੇ ਦਵਾਤੀ ਸੀ।
ਅੱਛਾ
ਕਹਿੰਦਾ ਬਾਪੂ ਲੈ, ਉਹਦਾ ਮੁੰਡਾ ਗਿਆ ਸੀ ਬਾਹਰ, ਉਹ ਕਹਿੰਦਾ ਤੂੰ ਲੈ ਲੈ, ਉਹਨੂੰ ਕਿਸ਼ਤਾਂ ਭਰੀ ਜਾਈ ਕਹਿੰਦਾ, ਉਹ ਮੈਂ ਫਰੀ ਕਰ ਲਈ ਸੀ ਪੁੱਤ।
ਠੀਕ ਆ, ਹਾਂਜੀ। ਅੱਛਾ, ਹੁਣ ਫ੍ਰੀ ਹੋਈ ਸੀ, ਹੁਣੇ ਫ੍ਰੀ ਹੋਈ ਤੇ ਹੁਣੀ ਆ ਕੰਮ ਹੋ ਗਿਆ।
ਹਾਂ, ਔਰ ਹੁਣ ਆਹ ਕੰਮ ਹੋ ਗਿਆ ਪੁੱਤ।
ਮਾਡਲ ਕਿਹੜਾ ਇਹ?
ਸੱਤ ਹੈਗੀ
ਸੱਤ ਆ, ਨੁਕਸਾਨ ਬਾਬਾ।
ਜਮੀ ਪੁੱਤ, ਗਰੀਬ ਮਾਰ ਆਉਂਦੀ ਹੈ।
ਸੋ ਦੋਸਤੋ, ਵੀਰ ਬਣ ਕੇ ਬੇਨਤੀ ਆ ਸਾਰੇ ਵੀਰਾਂ ਨੂੰ ਜਿਹੜੇ ਟਰੱਕਾਂ ਦਾ ਕੰਮ ਕਰਦੇ, ਸੋ ਸਾਨੂੰ ਤਾਂ ਪਤਾ ਨਹੀਂ ਹੈਗਾ ਨਾ ਇਹ ਚੀਜ਼ ਬਾਰੇ, ਸੋ ਵੀਰ ਬਣ ਕੇ ਬਜ਼ੁਰਗ ਦੀ ਸਹਾਇਤਾ ਜ਼ਰੂਰ ਕਰਿਓ। ਬਈ ਇੱਕ ਨੰਬਰ ਹੋਰ ਬੋਲ ਦਿਓ, ਕਈ ਵਾਰੀ ਲੱਗਦਾ ਨਹੀਂ ਹੈਗਾ ਨਾ ਫੋਨ।
ਬੋਲਦੇ ਪੁੱਤ।
ਹਾਂਜੀ ਵੀਰੇ, ਅਠਾਸੀ ਸੱਤ ਸੌ ਚੌਵੀ ਤਰਵੰਜਾ ਅਠਾਸੀ ਵੀਰੇ,
ਬੋਲ। ਅੱਸੀ ਸੱਤ ਸੌ ਚੌਵੀ ਅਠਾਸੀ
ਸਾਸੀ
ਅਠਾਸੀ ਸੱਤ ਸੌ ਚੌਵੀ ਤਰਵੰਜਾ ਇੱਕ ਸੌ ਚੌਵੀ
ਅਠਾਸੀ ਸੱਤ ਸੌ ਚੌਵੀ ਤਰਵੰਜਾ ਇੱਕ ਸੌ ਚੌਵੀ। ਸੋ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਥਾਂ ਤੇ ਆ ਕੇ ਗੱਡੀਆਂ ਹੌਲੀ ਕਰ ਲਿਆ ਕਰੋ, ਅੱਗ ਮੰਗੂ ਜਾਂਦੀਆਂ ਨੇ ਜਦੋਂ ਜਾਂਦੀਆਂ ਨੇ।
ਹੋਰ ਬੇਟਾ
ਸੋ ਹਾਂ, ਕੰਮ ਕਰ
ਕਰਾਉਂਦੇ ਨੇ ਪੁੱਤ ਕਾਰਾਂ ਵਾਲੇ ਕੰਮ। ਨਹੀਂ, ਉਹ ਦੋਏ ਕਾਰਾਂ ਹੁੰਦਾ ਕਰਦਾ ਪੁੱਤ ਮੈਂ ਉਹਨਾਂ ਨੂੰ ਬਚਾਉਂਦਾ ਪੁੱਤ।
ਸ਼ਹਿਰਾਂ 'ਚ ਸਕੂਟਰੀਆਂ ਵਾਲੇ ਤੇ ਇੱਥੇ ਕਾਰਾਂ ਵਾਲੇ ਤੇ।
ਹਾਂ, ਕਾਰਾਂ ਵਾਲੇ, ਕਾਰ ਵਾਲੇ ਨੇ ਇੱਧਰੋਂ ਪਾਸ ਕਰਿਆ, ਮੈਨੂੰ ਮੂਹਰੇ ਲਿਆ ਕੇ ਆਏ ਨਹੀਂ ਵੜਦਾ ਸੀ ਇੱਥੇ।
ਅੱਛਾ
ਉਧਰੋਂ ਜਦੋਂ ਗੱਡੀ ਹੋ ਗਈ ਬੇਕੰਟਰੋਲ ਦੀ ਹੋ ਗਈ ਪੁੱਤ, ਫਿਰ ਮੈਂ ਜਾਵਾਂ ਕਿਹੜੇ ਪਾਸੇ?
ਹਾਂ, ਸਹੀ ਆ।
ਉਹਨੂੰ ਬਚਾਉਂਦਾ ਬਚਾਉਂਦਾ ਪੁੱਤ ਮੈਂ ਆਪਦੇ ਨੁਕਸਾਨ ਕਰਕੇ ਬਹਿ ਗਿਆ।
ਚੱਲ ਕੋਈ ਨੀ ਬਾਪੂ ਯਾਰ, ਜਿਹੜਾ ਹੁਣ ਚੱਲ ਕੋਈ ਨੀ, ਹੌਸਲਾ ਰੱਖ, ਕਰਨਗੇ ਆਪਣੀ ਸੰਗਤ।
ਨਹੀਂ
ਪਤਾ ਕਿ ਪੰਜਾਬ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਸਾਰੇ ਸੁਣਨਗੇ।
ਨਹੀਂ ਹੈਗਾ ਪੁੱਤ। ਹੋਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੁੱਤ ਸਾਰਿਆਂ ਨੂੰ, ਜੇ ਕੋਈ ਕਰ ਸਕਦਾ ਮਦਦ ਮੇਰੀ ਬੇਟਾ।
ਹਾਂ ਮਤ ਉਹ ਜੋ
ਨਹੀਂ, ਮੈਂ ਤਾਂ ਰਾਤ ਨੂੰ ਮਾਸ ਪੀਤਾ ਸੀ ਪੁੱਤ।
ਸਲਫਾ ਨਾ ਬਾਪੂ, ਇਹ ਕੰਮ ਨਹੀਂ ਕਰਨਾ, ਨਾ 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 ਨਾ, ਇਹ ਕੰਮ ਨਹੀਂ ਕਰਨਾ, ਨਾ ਨਾ, ਇਹ ਜਮੀ ਨਹੀਂ ਕੰਮ ਕਰਨਾ। ਸੋ ਨੰਬਰ ਬਾਈ ਆ ਗਏ ਅਠਾਸੀ ਸੱਤ ਸੌ ਚੌਵੀ ਤਰਵੰਜਾ ਇੱਕ ਸੌ ਚੌਵੀ।
ਤਰਵੰਜਾ ਇੱਕ ਸੌ ਚੌਵੀ।
ਇਹ ਬਾਪੂ ਬੇਟਾ ਤੁਹਾਡਾ?
ਹਾਂ ਪੁੱਤ।
ਠੀਕ ਆ। ਇਹ ਵੀ ਬਾਈ ਟਰੱਕਾਂ ਦੀ ਉਹਨਾਂ ਨਾਲ ਹੀ?
ਹਾਂ,
ਨਾ, ਇਹਦਾ ਕੰਮ ਕਰਦਾ
ਠੀਕ ਆ।
ਮੈਂ ਤਾਂ ਕੰਮ ਕਾਰਾਂ ਦਾ ਕੰਮ
ਲੱਗਿਆ, ਕਾਰਾਂ ਕੂਰਾਂ ਦਾ ਕੰਮ ਕਰਦਾ,
ਅੱਛਾ, ਮਤਲਬ ਮਕੈਨਿਕ ਦਾ ਕੰਮ ਕਰਦੇ ਹੋ, ਲੱਗੇ ਹੋਏ ਹੋ ਕਿਤੇ ਦੁਕਾਨ ਤੇ?
ਕਰਦਾ ਵੀਰੇ ਭਾਈ। ਹਾਂ, ਸਿੱਖਦਾ ਵੀਰੇ।
ਦੁਕਾਨ ਤੇ ਲੱਗਿਆ ਸੀ ਪੁੱਤ,
ਦੁਕਾਨ ਤੇ ਲੱਗਿਆ ਹੋਇਆ, ਠੀਕ ਆ। ਸੋ ਦੋਸਤੋ, ਕੰਮ ਸਿੱਖਦਾ ਹੈ ਜੇ, ਠੀਕ ਆ।
ਕੰਮ ਸਿੱਖਦਾ ਪੁੱਤ ਜੀ। ਹਾਂ
ਲਓ ਜੀ ਦੋਸਤੋ, ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਦਾਨੀ ਵੀਰਾਂ ਤੱਕ ਪਹੁੰਚਾ ਦਿਓ, ਭਰਾ ਬਣ ਕੇ ਕਿਸੇ ਦਾ ਭਲਾ ਹੋ ਜੂ। ਅਸੀਂ ਤਾਂ ਬਾਪੂ ਲੰਘੇ ਜਾਂਦੇ ਨੇ ਨਾ, ਆਂਦਾ ਸੀ ਮੈਂ ਕਿਹਾ ਕਿੱਡਾ ਨੁਕਸਾਨ ਹੋਇਆ ਪਿਆ।
ਹਾਂ, ਹੋਰ ਪੁੱਤ ਜਮੀ ਮੁੱਕੇ ਦੀ ਮਾਰ ਹੋ ਗਈ ਮੈਂ ਤਾਂ ਜਮੀ।
ਹਾਂ, ਬੜਾ ਯਾਰ ਹਨਾ। ਚੱਲ ਕੋਈ ਨਹੀਂ ਬਾਪੂ, ਪਿੰਡ ਮਹਾਰਾਜਾ ਰਹਿੰਦੇ ਸੁਨਾਮ ਹੁਣ।
ਹਾਂ ਪੁੱਤ, ਰਹਿਣਾ ਸੁਣਾ ਨਾ ਦਾਣਾ ਮੰਡੀ ਕੋਲੇ ਪੁੱਤ।
ਸੁਨਾਮ ਕਿਹੜੇ ਪਾਸੇ ਰਹਿੰਦੇ ਹੋ? ਦਾਣਾ ਮੰਡੀ ਕੋਲ।
ਹਾਂ ਪੁੱਤ।
ਸੋ ਦੋਸਤੋ, ਕੀ ਨਾਮ ਆ ਬਾਪੂ?
ਬਾਪੂ ਦਾ ਨਾਂ ਪੁੱਛ ਲੈ, ਬਾਪੂ ਦਾ ਕੀ ਹੈ?
ਗੁਰਦੀਪ ਹੈ ਪੁੱਤ।
ਗੁਰਦੀਪ, ਠੀਕ ਹੈ।
ਹਾਂ ਬੇਟਾ।
ਗੁਰਦੀਪ ਸਿੰਘ ਸਨ ਆਫ ਲਾਭ ਸਿੰਘ, ਪਿੰਡ ਮਹਾਰਾਜ ਵਾਲੇ।
ਲਾਭ ਸਿੰਘ ਪੁੱਤ। ਹਾਂ ਹਾਂ, ਸਮਰਾਜ ਵਾਲੀ ਕਹਿੰਦੇ ਨੇ।
ਮਹਾਰਾਜ ਵਾਲੀ ਕਹਿੰਦੇ ਨੇ ਉੱਥੇ ਸੁਨਾਮ ਵੀ। ਠੀਕ ਹੈ ਜੀ। ਲਓ ਜੀ ਦੋਸਤੋ, ਕਰ ਦਿਓ ਸ਼ੇਅਰ, ਧੰਨਵਾਦ।